ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਤੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਕਾਲਰ ਕਿਵੇਂ ਆਪਾਂ ਬਣਾਉਣੇ ਨੇ ਤੇ ਕਿਵੇਂ ਆਪਾਂ ਨੇ ਅਟੈਚ ਕਰਨੇ ਨੇ। ਤੇ ਇਹ ਆਪਣੇ ਲਵੇ ਕਾਲਰ ਨੇ ਤੇ ਇਹ ਸਾਢੇ ਪੰਦਰਾਂ ਇੰਚ ਦੇ ਕਾਲਰ ਨੇ। ਤੇ ਇਹਦਾ ਆਪਾਂ ਨੇ ਨਾਪ ਕਿਵੇਂ ਲੈਣਾ, ਜਦੋਂ ਆਪਾਂ ਨੇ ਕੁੜਤੇ ਤੋਂ ਦੇਖਣਾ ਵੀ ਆਪਣੇ ਕਾਲਰ ਕੁੜਤੇ ਦੇ ਉੱਪਰ ਜਾਂ ਸ਼ਰਟ ਦੇ ਉੱਪਰ ਕਿੰਨੇ ਇੰਚ ਦੇ ਲੱਗੇ ਹੋਏ ਨੇ। ਤੇ ਇਹ ਵਾਲਾ ਨਾਪ ਆਪਾਂ ਨੇ ਲੈਣਾ ਇਸ ਆਹ ਜਿਹੜਾ ਇਹਦਾ ਆ ਇਸ ਕੋਨੇ ਤੋਂ ਲੈ ਕੇ ਇਸ ਕੋਨੇ ਤੱਕ, ਇਹ ਇੱਥੇ ਤੱਕ, ਇਹ ਦੋਨੋਂ ਕੋਨਿਆਂ ਤੋਂ ਆਪਾਂ ਨੇ ਨਾਪ ਲੈਣਾ ਵੀ ਇਹ ਕਿੰਨੇ ਇੰਚ ਦੇ ਕਾਲਰ ਨੇ। ਤੇ ਇਹ ਆਪਣੇ ਹੈਗੇ ਨੇ ਸਾਢੇ ਪੰਦਰਾਂ ਇੰਚ ਦੇ ਕਾਲਰ। ਦੇਖੋ, ਸਾਢੇ ਪੰਦਰਾਂ ਇੰਚ ਦੇ ਕਾਲਰ ਰੈਡੀ ਨੇ ਇਹ। ਤੇ ਇਹ ਆਪਣੇ ਤਿਆਰ ਕਰਨੇ ਨੇ ਕੁੜਤੇ ਦੇ ਉੱਪਰ, ਆਪਾਂ ਨੇ ਇਹ ਵਾਲੇ ਕਾਲਰ ਅਟੈਚ ਕਰਨੇ ਨੇ। ਤੇ ਇਹਨੂੰ ਆਪਾਂ ਨੇ ਸਭ ਤੋਂ ਪਹਿਲਾਂ ਕੀ ਕਰਨਾ, ਇੱਥੋਂ ਇਹ ਅਟੈਚ ਹੁੰਦਾ ਤੇ ਇਹਨੂੰ ਆਪਾਂ ਨੇ ਅਲੱਗ-ਅਲੱਗ ਕਰ ਲੈਣਾ ਦੋਨਾਂ ਨੂੰ। ਗਰਦਨੀ ਇਹ ਵਾਲੀ ਹੋ ਗਈ ਗਰਦਨੀ ਤੇ ਇਹ ਵਾਲਾ ਉੱਪਰਲਾ ਹੋ ਗਿਆ ਕਾਲਰ। ਤੇ ਇਹਨੂੰ ਆਪਾਂ ਨੇ ਅਲੱਗ-ਅਲੱਗ ਪੇਸਟ ਕਰ ਲੈਣਾ ਕੱਪੜੇ ਦੇ ਉੱਪਰ ਪ੍ਰੈਸ ਦੀ ਮਦਦ ਦੇ ਨਾਲ। ਜਿਵੇਂ ਆਪਾਂ ਨੇ ਗਲਾ ਅਟੈਚ ਕਰਦੇ ਹੁੰਦੇ ਹਾਂ ਪ੍ਰੈਸ ਦੀ ਮਦਦ ਦੇ ਨਾਲ, ਇਹ ਵੀ ਉਸੇ ਤਰ੍ਹਾਂ ਹੀ ਅਟੈਚ ਹੋ ਜਾਂਦਾ। ਤੇ ਇਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਅਟੈਚ ਕਰਕੇ ਦਿਖਾਉਣੇ ਆ ਵੀ ਆਪਾਂ ਨੇ ਕਿਵੇਂ ਅਟੈਚ ਕੀਤਾ ਜੀ। ਹੁਣ ਆਪਾਂ ਨੇ ਇਹ ਕਾਲਰ ਲੈ ਲਿਆ ਤੇ ਇਹਨੂੰ ਆਪਾਂ ਅਟੈਚ ਕਰਾਂਗੇ ਪ੍ਰੈਸ ਨਾਲ। ਤੇ ਪ੍ਰੈਸ ਦੀ ਮਦਦ ਦੇ ਨਾਲ ਇਹਨੂੰ ਅਟੈਚ ਕਰ ਲੈਣਾ ਤੇ ਇਸੇ ਤਰੀਕੇ ਨਾਲ ਆਪਾਂ ਨੇ ਜਿਹੜੀ ਇਹਦੀ ਨੀਚੇ ਵਾਲੀ ਗਰਦਨੀ ਆ ਉਹਨੂੰ ਅਟੈਚ ਕਰ ਲੈਣਾ। ਤੇ ਇਹਨੂੰ ਆਪਾਂ ਨੇ ਜਦੋਂ ਕਟਿੰਗ ਕਰਨਾ, ਆਪਾਂ ਤੁਹਾਨੂੰ ਇਹ ਗੱਲ ਦਾ ਆਪਾਂ ਨੇ ਧਿਆਨ ਰੱਖਣਾ ਵੀ ਜਿਹੜਾ ਸਾਢੇ ਪੰਦਰਾਂ ਇੰਚ ਹੈ ਉਹ ਗਰਦਨੀ ਦੇ ਨਾਲ ਅਟੈਚ ਹੋਊਗਾ। ਤੇ ਜਿਹੜੀ ਇਹ ਵਾਲੀ ਗਰਦਨੀ ਹੈ ਤੇ ਇਹਨੂੰ ਵੀ ਆਪਾਂ ਨੇ ਇਸ ਤਰ੍ਹਾਂ ਇੱਥੋਂ ਇਹਨੂੰ ਵਿਚਾਲੋਂ ਕਟਿੰਗ ਕਰਾਂਗੇ, ਪੈਰ ਪੈਰ ਦਾ ਕੱਪੜਾ ਆਪਾਂ ਰੱਖ ਕੇ ਤੇ ਆਪਾਂ ਇਹਦੇ ਉੱਪਰ ਹੀ ਅਟੈਚ ਕਰ ਲਾਂਗੇ ਗਰਦਨੀ ਵੀ। ਤੇ ਉਹ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆ ਵੀ ਆਪਾਂ ਇਹਨੂੰ ਕਿਵੇਂ ਕਟਿੰਗ ਕਰਨਾ, ਕੱਪੜਾ ਕਿਵੇਂ ਵੱਧ ਰੱਖਣਾ, ਕਿਹੜੀ ਸਾਈਡ ਤੋਂ ਵੱਧ ਰੱਖਣਾ ਕੱਪੜਾ, ਕਿਉਂਕਿ ਜਿਹੜਾ ਕੱਪੜਾ ਸਿਲਾਈ 'ਚ ਆਉਣਾ ਹੁੰਦਾ ਜਿਹੜੀ ਸਾਈਡ, ਉਹ ਸਾਈਡ ਆਪਾਂ ਨੂੰ ਕੱਪੜਾ ਹਮੇਸ਼ਾ ਵੱਧ ਰੱਖਣਾ ਪੈਂਦਾ। ਆ ਦੇਖੋ, ਇੱਧਰ ਵੀ ਆਪਾਂ ਨੇ ਸਾਈਡਾਂ 'ਤੇ ਕੱਪੜਾ ਵੱਧ ਰੱਖਿਆ, ਇੱਧਰ ਵੀ ਆਪਾਂ ਨੇ ਵੱਧ ਰੱਖਿਆ। ਤੇ ਇਹਦਾ ਜਿਹੜਾ ਨੀਚੇ ਵਾਲੀ ਸਾਈਡ ਹੁੰਦੀ ਆ ਉਹ ਸਾਈਡ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲੈਣੀ ਹੈ। ਇਸ ਗੱਲ ਦਾ ਧਿਆਨ ਰੱਖਣਾ ਵੀ ਇਹਦੀ ਨੀਚੇ ਵਾਲੀ ਸਾਈਡ ਕਿਹੜੀ ਸਾਈਡ ਹੈ, ਵੀ ਕਿਹੜੀ ਸਾਈਡ ਆਪਾਂ ਨੇ ਕਾਲਰ ਦੇ ਨਾਲ ਅਟੈਚ ਸੀ। ਜਿਹੜੀ ਸਾਈਡ ਕਾਲਰ ਦੇ ਨਾਲ ਅਟੈਚ ਹੁੰਦੀ ਹੈ ਉਹ ਉੱਪਰਲੀ ਸਾਈਡ ਹੁੰਦੀ ਹੈ, ਜਿਹੜੀ ਦੂਸਰੀ ਹੁੰਦੀ ਹੈ ਉਹ ਨੀਚੇ ਵਾਲੀ ਸਾਈਡ ਹੁੰਦੀ ਹੈ, ਜਿਹੜੀ ਆਪਣੀ ਕੁੜਤੇ ਦੇ ਨਾਲ ਅਟੈਚ ਹੋਣੀ ਹੈ। ਤੇ ਇਹ ਗੱਲ ਧਿਆਨ ਨਾਲ ਦੇਖ ਕੇ ਹੈ ਨਾ, ਆਪਾਂ ਕਈ ਵਾਰ ਸ਼ੁਰੂ ਸ਼ੁਰੂ 'ਚ ਭੈਣਾਂ ਉਲਝ ਜਾਂਦੀਆਂ ਨੇ ਵੀ ਕਿਹੜੀ ਸਾਈਡ ਆਪਾਂ ਨੇ ਗਰਦਨੀ ਕਿਹੜੀ ਸਾਈਡ ਦੀ ਤੇ ਕਿਹੜੀ ਸਾਈਡ ਕਾਲਰ ਦੀ ਸਿੱਧੀ ਸੀ। ਤੇ ਇਸ ਗੱਲ ਦਾ ਆਪਾਂ ਨੇ ਧਿਆਨ ਰੱਖਣਾ, ਜਿਹੜੀ ਸਾਈਡ ਆਪਾਂ ਕਟਿੰਗ ਕਰਾਂਗੇ ਆਪਾਂ ਨੇ ਉਹੀ ਸਾਈਡ ਕਾਲਰ ਦੀ ਤੇ ਗਰਦਨੀ ਦੀ ਅਟੈਚ ਕਰਨੀ ਹੈ ਆਪਸ ਦੇ ਵਿੱਚ ਕਾਲਰ ਬਣਾਉਣ ਵੇਲੇ।
ਚਲੋ ਆਪਾਂ ਤੁਹਾਨੂੰ ਕੱਟ ਕੇ ਦਿਖਾਉਣੇ ਆ। ਤੇ ਇਹ ਜਿਹੜਾ ਕੱਪੜਾ ਆਪਾਂ ਨੇ ਵਿਚਾਲੇ ਰੱਖਿਆ, ਇਹਨੂੰ ਆਪਾਂ ਇੰਨਾ ਇੰਨਾ ਕਟਿੰਗ ਕਰ ਲਾਂਗੇ। ਤੇ ਇੱਧਰਲੀ ਸਾਈਡ ਤੇ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਤੇ ਇੱਧਰੋਂ ਵੀ ਆਪਾਂ ਇੰਨਾ ਇੰਨਾ ਕੱਪੜਾ ਕਟਿੰਗ ਕਰਾਂਗੇ। ਇਹਦੇ ਜਿਹੜਾ ਆਹ ਸਾਈਡ ਹੈ, ਇਹ ਸਾਈਡ ਆਪਾਂ ਕੱਪੜਾ ਇਹਦੇ ਨਾਲ ਨਾਲ ਕਟਿੰਗ ਕਰ ਦਾਂਗੇ, ਤੇ ਇੱਧਰਲੀ ਸਾਈਡ ਜਿਹੜੇ ਕੋਨੇ ਦੇ ਉੱਪਰ ਨੂੰ ਤਿੱਖੇ ਬਣਦੇ ਹੁੰਦੇ ਨੇ, ਉਹ ਆਪਾਂ ਨੇ ਵੱਧ ਕੱਪੜਾ ਕਟਿੰਗ ਕਰਨਾ, ਜਿਹਦੇ ਤੇ ਆਪਾਂ ਨੂੰ ਸੀਣ ਲਾਉਣੀ ਆ। ਜਿਹੜੀ ਸ਼ੇਪ 'ਚ ਆਪਣਾ ਕਾਲਰ ਬਣਿਆ ਹੋਇਆ, ਉਸੇ ਸ਼ੇਪ ਦੇ ਵਿੱਚ ਆਪਾਂ ਨੇ ਕਟਿੰਗ ਕਰਨੀ ਹੈ ਤੇ ਉਸੇ ਸ਼ੇਪ ਦੇ ਵਿੱਚ ਹੀ ਆਪਾਂ ਨੇ ਸਿਲਾਈ ਲਾਉਣੀ ਹੈ। ਤੇ ਇਹ ਵਾਲਾ ਜਿਹੜਾ ਕੱਪੜਾ ਵਾਧੂ ਹੈ, ਇਹਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ, ਬਿਲਕੁਲ ਨਾਲ ਨਾਲ ਹੀ ਕਟਿੰਗ ਕਰਨਾ ਆਪਾਂ ਨੇ। ਇਸ ਤੋਂ ਬਾਅਦ ਆਪਾਂ ਇਹਨੂੰ ਫੇਰ ਪ੍ਰੈਸ ਕਰ ਲਾਂਗੇ। ਹਾਂਜੀ, ਹੁਣ ਆਪਾਂ ਲਗਾਵਾਂਗੇ ਇਹਦੇ ਤੇ ਸੀਨ ਪੈਰ ਪੈਰ ਦੀ ਗਰਦਨੀ ਦੇ ਉੱਪਰ। ਤੇ ਸੀਨ ਲਾਉਣ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਇੱਕ ਪੀਸ ਤਾਂ ਲੈ ਲੈਣਾ ਇਹਦੇ ਨਾਪ ਦਾ, ਗਰਦਨੀ ਦੇ ਨਾਪ ਦਾ, ਗਰਦਨੀ ਦੇ ਨਾਪ ਦਾ ਪੀਸ ਕੱਟ ਲੈਣਾ ਇੱਕ, ਤੇ ਇੱਕ ਆਪਾਂ ਨੇ ਕੱਟ ਲੈਣਾ ਕਾਲਰ ਦੇ ਨਾਪ ਦਾ। ਤੇ ਇਸ ਤੋਂ ਬਾਅਦ ਇਹਨੂੰ ਆਪਾਂ ਕਾਲਰ ਨੂੰ ਅਟੈਚ ਕਰਾਂਗੇ ਇਸ ਤਰ੍ਹਾਂ ਸੈੱਟ ਕਰਕੇ, ਬਿਲਕੁਲ ਬਰਾਬਰ ਕਰਕੇ। ਜਿੱਥੇ ਜਿੱਥੇ ਇਹਦਾ ਕਾਲਰ ਹੈ, ਇਸ ਤਰ੍ਹਾਂ ਇਹਦੇ ਨਾਲ ਨਾਲ ਆਪਾਂ ਨੇ ਸੀਨ ਲਗਾ ਲੈਣੀ ਆ ਬੁਕਰਮ ਦੇ ਨਾਲ ਨਾਲ। ਇਹ ਵਾਲੀ ਜਿਹੜੀ ਸੀਨ ਆਪਣੇ ਬਿਲਕੁਲ ਨਾਲ ਨਾਲ ਹੀ ਲਾਉਣੀ ਆ, ਉੱਪਰ ਨਹੀਂ ਲਾਉਣੀ ਹੈਗੀ। ਕਈ ਵਾਰ ਜੇ ਉੱਪਰ ਚੜ੍ਹ ਜਾਂਦੀ ਹੈ ਤਾਂ ਆਪਣੇ ਕਾਲਰ ਦੀ ਜਿਹੜੀ ਸਫਾਈ ਹੈ, ਸਫਾਈ ਨਹੀਂ ਆਉਂਦੀ ਹੈਗੀ, ਮਤਲਬ ਵਿੱਚ ਬੁਕਰਮ ਮੁੜ ਜਾਂਦੀ ਹੈ।
ਉਸ ਤੋਂ ਬਾਅਦ ਜਿਹੜਾ ਆਹ ਵਾਲਾ ਕੱਪੜਾ ਆਪਾਂ ਨੇ ਵੱਧ ਹੈ, ਇਹਨੂੰ ਕਟਿੰਗ ਕਰ ਲੈਣਾ। ਤੇ ਇੱਥੋਂ ਕੋਨਿਆਂ ਤੋਂ ਇਹ ਵਾਲਾ ਕੱਪੜਾ ਵੀ ਆਪਾਂ ਥੋੜ੍ਹਾ ਥੋੜ੍ਹਾ ਕਟਿੰਗ ਕਰ ਦਾਂਗੇ, ਕਿਉਂਕਿ ਜ਼ਿਆਦੇ ਆ ਜ਼ਿਆਦੇ ਕੱਪੜਾ ਇਹਦੇ ਵਿੱਚ ਫੋਲਡ ਕਰਿਆ ਹੋਇਆ ਸੋਹਣਾ ਨਹੀਂ ਲੱਗਦਾ ਕਾਲਰਾਂ ਦੇ ਵਿੱਚ, ਸਫਾਈ ਨਹੀਂ ਆਉਂਦੀ ਹੈਗੀ ਫਿਰ। ਅਤੇ ਫਿਰ ਜਿਹੜੇ ਇਹਦੇ ਖੂੰਜੇ ਨੇ ਇਹਨਾਂ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਾ ਲੈਣੇ ਨੇ, ਆਹ ਗੋਲਾਈ 'ਚ ਲਾ ਲੈਣੇ ਨੇ। ਬਸ ਇਹਦੇ 'ਚ ਇਹ ਧਿਆਨ ਰੱਖਣਾ ਵੀ ਆਪਾਂ ਨੇ ਕਿਤੇ ਸਿਲਾਈ ਨਾ ਕੱਟ ਹੋ ਜੇ, ਅਤੇ ਇੰਨਾ ਧਿਆਨ ਰੱਖ ਕੇ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਤਾਂ ਪੇਸਟ ਉਹਦੀ ਲੈ ਜਾਂਦੀ ਹੈ ਇਹਦੀ। ਇਸ ਤਰ੍ਹਾਂ ਆਪਾਂ ਇਹਨੂੰ ਖੂੰਜਿਆਂ ਨੂੰ ਕਿਸੇ ਤਿੱਖੀ ਚੀਜ਼ ਦੀ ਮਦਦ ਦੇ ਨਾਲ, ਜਿਵੇਂ ਪੇਚਕਸ ਵਗੈਰਾ ਨਾਲ, ਸੂਈ ਨਾਲ, ਹੈ ਨਾ, ਉਹਦੇ ਨਾਲ ਆਪਾਂ ਨੇ ਇਹਦੇ ਖੂੰਜੇ ਬਾਹਰ ਕੱਢ ਲੈਣੇ ਨੇ। ਇੱਥੋਂ ਆਪਾਂ ਇਹਦੇ ਖੂੰਜੇ ਬਾਹਰ ਕੱਢ ਲੈਣੇ ਨੇ। ਅਤੇ ਹੁਣ ਆਪਾਂ ਇਹਦੇ ਲਾਵਾਂਗੇ ਪੈਰ ਪੈਰ ਦੀ ਸੀਣ। ਉਸ ਤੋਂ ਬਾਅਦ ਇਹਦਾ ਆਪਾਂ ਨੇ ਕਰ ਲੈਣਾ ਹਾਫ ਵਿਚਾਲਾ, ਇੱਥੇ ਆਪਾਂ ਲਗਾਵਾਂਗੇ ਕੱਟ। ਅਤੇ ਉਸ ਤੋਂ ਬਾਅਦ ਆਪਾਂ ਨੇ ਲੈ ਲੈਣੀ ਇਹਦੀ ਨੀਚੇ ਵਾਲੀ ਇਹ ਵਾਲੀ ਗਰਦਨੀ, ਅਤੇ ਇਹਦਾ ਵੀ ਆਪਾਂ ਨੇ ਵਿਚਾਲਾ ਕਰ ਲੈਣਾ। ਆਹ ਚੀਜ਼ ਨੂੰ ਇੱਥੋਂ ਫੜ ਕੇ ਇਸ ਤਰ੍ਹਾਂ ਅਤੇ ਇੱਥੋਂ ਆਪਾਂ ਨੇ ਇਹਦਾ ਵਿਚਾਲਾ ਕਰ ਲੈਣਾ।
ਤੇ ਹੁਣ ਇਹ ਵਿਚਾਲਾ ਜਿਹੜਾ ਇਹਨੂੰ ਇਹਦੇ ਨਾਲ ਆਪਾਂ ਥੋੜ੍ਹਾ ਜਿਹਾ ਇੰਚ ਕੁ ਦੀ ਸੀਨ ਨਾਲ ਇਹਨੂੰ ਅਟੈਚ ਕਰ ਲਾਂਗੇ। ਜ਼ਿਆਦਾ ਦੂਰ ਤੱਕ ਸੀਨ ਨਹੀਂ ਲਾਉਣੀ ਆਪਾਂ, ਬਸ ਇਹ ਕੱਟ ਤੇ ਹੀ ਲਾਉਣੀ ਆ ਤਾਂ ਕਿ ਇੱਥੋਂ ਇਹ ਹਿੱਲੇ ਨਾ ਕਿਸੇ ਪਾਸੇ। ਤੇ ਹੁਣ ਆਪਾਂ ਨੇ ਇਹਦੇ ਨਾਲ ਅਟੈਚ ਕਰ ਲੈਣੀ ਹੈ ਗਰਦਨੀ ਦਾ ਜਿਹੜਾ ਕੱਪੜਾ ਆਪਾਂ ਨੇ ਕੱਟਿਆ ਸੀ। ਇਸ ਤਰ੍ਹਾਂ ਇਹਨੂੰ ਜਿਹੜੀ ਸਾਈਡ ਆਪਾਂ ਨੇ ਪ੍ਰੈਸ ਵਾਲੀ ਪੇਸਟਿੰਗ ਹੈ ਉਸ ਸਾਈਡ ਤੇ ਇਹਨੂੰ ਆਹ ਗਰਦਨੀ ਨੂੰ ਆਪਾਂ ਨੇ ਇਸ ਤਰ੍ਹਾਂ ਅਟੈਚ ਕਰਨਾ, ਤੇ ਜਿਹੜਾ ਇਹ ਵਾਲਾ ਕੱਪੜਾ ਆਪਾਂ ਨੇ ਕਟਿੰਗ ਕੀਤਾ ਹੋਇਆ ਤੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਅਟੈਚ ਕਰ ਲੈਣਾ। ਜਿਵੇਂ ਹੁਣ ਇਹ ਆਪਾਂ ਨੇ ਦੋਨੋਂ ਸਾਈਡ ਐਵੇਂ ਬਰਾਬਰ ਕੱਟਿਆ ਹੈ ਤੇ ਇਹਨੂੰ ਬਰਾਬਰ ਕਰਕੇ ਆਪਾਂ ਨੇ ਅਟੈਚ ਕਰਨਾ। ਤੇ ਸਿਲਾਈ ਸ਼ੁਰੂ ਕਰਾਂਗੇ ਆਪਾਂ ਇਹਦੇ ਵਿਚਾਲੇ ਤੋਂ, ਜਿੱਥੇ ਇਹਦੇ ਆਪਾਂ ਨੇ ਕੱਟ ਲਗਾਏ ਆ ਉੱਥੋਂ ਆਪਾਂ ਨੇ ਕਾਲਰ ਨੂੰ ਸੈੱਟ ਕਰਦੇ ਕਰਦੇ ਇਹਦੇ ਨਾਲ ਜ਼ਿਆਦਾ ਡੂੰਘਾ ਨਹੀਂ ਲੈ ਕੇ ਜਾਣਾ, ਬਸ ਆਪਾਂ ਨੇ ਇਹਦੀ ਪੈਰ ਪੈਰ ਦੀ ਹੀ ਸੀਨ ਲਾਉਣੀ ਹੈ। ਇਹਦੇ ਵੀ ਆਪਾਂ ਨੇ ਉੱਪਰ ਸੀਨ ਨਹੀਂ ਲਾਉਣੀ ਹੈ, ਜਿਹੜਾ ਕੱਪੜਾ ਵੱਧ ਰੱਖਿਆ ਹੋਇਆ ਬਸ ਉਸੇ ਉਸੇ ਤੇ ਸੀਨ ਲਾਉਣੀ ਹੈ, ਗਰਦਨੀ ਦੇ ਉੱਪਰ ਸੀਨ ਨਹੀਂ ਲਾਉਣੀ ਆਪਾਂ ਨੇ। ਇਸ ਤਰ੍ਹਾਂ ਕਰਕੇ ਆਪਾਂ ਨੇ ਜਿਹੜਾ ਇਹਦਾ ਵਾਧੂ ਕੱਪੜਾ ਇੱਧਰਲੀ ਸਾਈਡ ਹੈ ਤੇ ਇਹ ਵਾਲੀ ਸਾਈਡ ਹੈ, ਇਹਨੂੰ ਆਪਾਂ ਨੇ ਕਟਿੰਗ ਕਰ ਦੇਣਾ। ਉਸ ਤੋਂ ਬਾਅਦ ਇਹਨੂੰ ਆਪਾਂ ਨੇ ਇਸ ਤਰ੍ਹਾਂ ਫੋਲਡ ਕਰਕੇ ਜਿਹੜਾ ਪੇਸਟਿੰਗ ਵਾਲੀ ਸਾਈਡ ਸੀ ਉਸ ਉਹ ਸਾਈਡ ਨਾਲ ਪੇਸਟਿੰਗ ਵਾਲੀ ਸਾਈਡ ਆ ਗਈ ਗਰਦਨ ਦੀ ਆਪਣੀ ਕਾਲਰ ਦੇ ਨਾਲ। ਤੇ ਹੁਣ ਇਸ ਤੋਂ ਬਾਅਦ ਆਪਾਂ ਨੇ ਜਿਹੜਾ ਇਹ ਵਾਲੀ ਚੀਜ਼ ਆਪਾਂ ਨੇ ਕੱਪੜਾ ਅਟੈਚ ਕੀਤਾ ਇਹਦੇ ਨਾਲ, ਇੱਧਰਲੀ ਸਾਈਡ ਤੋਂ ਰੱਖ ਕੇ ਆਪਾਂ ਇੱਥੋਂ ਇਹਨੂੰ ਸੀਨ ਨਾਲ ਦੱਬ ਦਾਂਗੇ ਸੀਨ ਨੂੰ, ਤਾਂ ਕਿ ਆਪਣੀ ਜਿਹੜੀ ਕਾਲਰ ਦੀ ਫਿਨਿਸ਼ਿੰਗ ਹੈ ਉਹ ਵਧੀਆ ਆ ਸਕੇ, ਸੋਹਣੀ ਆ ਸਕੇ।
ਤੇ ਇਹ ਆਪਣਾ ਕਾਲਰ ਜੀ ਬਣ ਕੇ ਤਿਆਰ ਹੈ। ਤੇ ਹੁਣ ਇਹਨੂੰ ਜਿਹੜਾ ਆਹ ਵਾਲਾ ਕੱਪੜਾ ਹੈ, ਇਹਨੂੰ ਆਪਾਂ ਪੈਰ ਪੈਰ ਦਾ ਕੱਪੜਾ ਰੱਖ ਕੇ ਕਟਿੰਗ ਕਰ ਦਾਂਗੇ। ਤੇ ਹੁਣ ਇਹਨੂੰ ਆਪਾਂ ਨੇ ਅਟੈਚ ਕਰਨਾ, ਕਾਲਰ ਆਪਣਾ ਤਾਂ ਬਣ ਗਿਆ, ਆਪਾਂ ਨੇ ਅਟੈਚ ਕਰਨਾ ਹੁਣ ਇਹਨੂੰ ਕੁੜਤੇ ਦੇ ਨਾਲ, ਮਤਲਬ ਕਮੀਜ਼ ਦੇ ਨਾਲ। ਤੇ ਕਾਲਰ ਆਪਣਾ ਬਣ ਗਿਆ ਸੀ ਤੇ ਆਪਾਂ ਨੇ ਇਹਨੂੰ ਪਹਿਲਾਂ ਇੱਥੋਂ ਇੱਥੋਂ ਗਲੇ ਤੋਂ ਇਹਨੂੰ ਨਾਪ ਕੇ ਦੇਖ ਲੈਣਾ, ਇਸ ਤਰ੍ਹਾਂ ਫੜ ਫੜ ਕੇ ਪੂਰਾ ਆਉਂਦਾ ਵੀ ਆਪਣਾ। ਜੇ ਨਹੀਂ ਪੂਰਾ ਆਉਂਦਾ ਤਾਂ ਇਹਨੂੰ ਥੋੜ੍ਹਾ ਜਿਹਾ ਪਿੱਛੇ ਵਾਲਾ ਗਲਾ ਕਟਿੰਗ ਕਰ ਲਓ ਤੇ ਥੋੜ੍ਹਾ ਜਿਹਾ ਅੱਗੇ ਵਾਲਾ। ਤੇ ਇਹ ਆਪਣਾ ਪੂਰਾ ਆਉਂਦਾ। ਤੇ ਇਹਨੂੰ ਆਪਾਂ ਨੇ ਅਟੈਚ ਕਰਨਾ, ਸਿੱਧੀ ਸਾਈਡ ਤੋਂ ਅਟੈਚ ਕਰਨਾ ਆਪਾਂ ਨੇ। ਇਹ ਵਾਲਾ ਜਿਵੇਂ ਹੁਣ ਸਿੱਧੀ ਸਾਈਡ ਹੋ ਗਈ ਕਮੀਜ਼ ਦੀ, ਤੇ ਇੱਥੋਂ ਆਪਾਂ ਨੇ ਅਟੈਚ ਕਰਨਾ ਸ਼ੁਰੂ ਕਰਨਾ। ਇਹ ਪੈਰ ਪੈਰ ਦੀ ਸੀਨ ਲਾਉਣੀ ਹੈ। ਖਿੱਚ ਆਪਾਂ ਨੇ ਕਿਸੇ ਚੀਜ਼ ਨੂੰ ਵੀ ਨਹੀਂ ਪਾਉਣੀ ਹੈਗੀ, ਬਸ ਇੱਕ ਵਲ ਨਹੀਂ ਪੈਣ ਦੇਣਾ ਤੇ ਇੱਕ ਆਪਾਂ ਨੇ ਖਿੱਚ ਨਹੀਂ ਪਾਉਣੀ ਹੈਗੀ, ਨਾ ਕਾਲਰ ਵਾਲੇ ਕੱਪੜੇ ਨੂੰ ਤੇ ਨਾ ਹੀ ਆਪਾਂ ਨੇ ਕਮੀਜ਼ ਵਾਲੇ ਕੱਪੜੇ ਨੂੰ। ਜੇ ਆਪਾਂ ਖਿੱਚ ਪਾਵਾਂਗੇ ਤਾਂ ਇਹਨਾਂ ਦੇ ਵਿੱਚ ਵਲ ਪੈਣਗੇ। ਇਸ ਤਰ੍ਹਾਂ ਆਪਾਂ ਨੇ ਇਹਨੂੰ ਅਟੈਚ ਕਰ ਲੈਣਾ। ਉਸ ਤੋਂ ਬਾਅਦ ਜਿਹੜੀ ਆਪਾਂ ਨੇ ਇਹਦੀ ਸੀਨ, ਆਹ ਵਾਲੀ ਸੀਨ ਲਗਾਈ ਆ, ਇਹਨੂੰ ਅੰਦਰ ਨੂੰ ਫੋਲਡ ਕਰਕੇ ਇਹਦੇ ਕਿਨਾਰੇ ਤੇ ਸੀਨ ਲਗਾਉਣੀ ਹੈ।
ਲਓ ਜੀ ਆਪਣਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਸ ਤਰ੍ਹਾਂ ਆਪਣੇ ਕਾਲਰ ਲੱਗ ਕੇ ਤਿਆਰ।